ਬੱਲੇ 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 ਬੱਲੇ।
ਗੱਟਾ ਉੱਪਰ ਜੀ, ਗੱਟਾ ਉੱਪਰ। ਹਾਂ, ਨਹੀਂ ਰੀਸਾਂ, ਨਹੀਂ ਰੀਸਾਂ। ਇਹ ਛਿੰਦੇ ਦੇ ਸ਼ਿੰਗਾਰੇ ਹੋਏ ਪੱਠੇ ਆ ਇਹ। ਇਹ ਛਿੰਦਾ ਸਰਦੂਲਗੜ੍ਹੀਆ, ਛਿੰਦਾ ਸਰਦੂਲਗੜ੍ਹੀਆ ਬਾਜ਼ੀਆਂ ਲਾ ਰਿਹਾ ਹੈ।
ਛਿੰਦਾ ਦੋਵੇਂ ਪੱਟਾਂ ਤੇ ਥਾਪੀਆਂ ਮਾਰਦਾ ਫਿਰਦਾ ਹੈ।
ਹਾਂ, ਵਾਹ ਜੀ ਵਾਹ।
ਸਰਦੂਲਗੜ੍ਹ ਤੇ ਟੋਹਾਣਾ, ਹਰਿਆਣਾ ਤੇ ਪੰਜਾਬ ਦੀ ਟੱਕਰ ਹੈ। ਜੰਗ ਹਿੰਦ ਤੇ ਪਾਕ ਦਾ ਹੋਣ ਲੱਗਾ, ਦੋਵੇਂ ਪਾਸੇ ਫੌਜਾਂ ਭਾਰੀਆਂ ਨੇ। ਅੱਜ ਹੋਵੇ ਸਰਕਾਰ ਤਾਂ ਮੁੱਲ ਪਾਵੇ, ਜਿਹੜੀਆਂ ਖਾਲਸੇ ਨੇ ਤੇਗਾਂ ਵਾਰੀਆਂ ਨੇ, ਜਿਹੜੀਆਂ ਖਾਲਸੇ ਨੇ ਤੇਗਾਂ ਵਾਰੀਆਂ ਨੇ। ਚੱਕ ਦੇ ਫੱਟੇ, ਚੱਕ ਦੇ ਫੱਟੇ, ਚੱਕ ਦੇ ਫੱਟੇ। ਚੱਕ ਲੋ, ਧਰ ਲੋ, ਹੋਈ ਪਈ ਹੈ, ਚੱਕ ਲੋ, ਧਰ ਲੋ, ਹੋਈ ਪਈ ਹੈ।
ਉਧਰੋਂ ਸਾਡਾ ਵੀਰ ਉਹ ਵੀ ਵੱਡੀ ਸੇਵਾ ਨਿਭਾ ਰਿਹਾ ਹੈ।
ਸ਼ੇਰਿਆ ਕਾਇਮ ਹੋਇਆ, ਕਾਇਮ ਹੋਇਆ।
ਏ ਬੱਲੇ ਬੱਲੇ, ਉਧਰੋਂ ਛਿੰਦਾ ਫੇਰ ਇੱਕ ਗੇੜਾ ਲਾ ਗਿਆ। ਵੱਡੇ ਮਾਣ ਕਰਦਾ ਖਿਡਾਰੀਆਂ ਤੇ ਕਮੈਂਟਰਾਂ ਲਈ ਛਿੰਦਾ ਸਾਡਾ ਵੀਰ। ਇਹ ਪੂਰਾ ਜ਼ੋਰ ਲੱਗਿਆ ਦੋਵੇਂ ਟੀਮਾਂ ਦਾ, ਮਾਰ ਦਿਓ ਤਾੜੀ ਦਰਸ਼ਕ ਵੀਰੋ। ਬੱਲੇ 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 ਬੱਲੇ, ਨਹੀਂ ਰੀਸਾਂ ਕਿ ਵਾਹ ਨੀ ਜਵਾਨੀਏ ਤੇਰਾ ਵੀ ਜਵਾਬ ਨਹੀਂ, ਉਹ ਕਿਹੜਾ ਮੁੰਡਾ ਜਿਹੜਾ ਕੀਤਾ ਤੂੰ ਖਰਾਬ ਨਹੀਂ। ਫਿਰ ਬੁੜ੍ਹਾ ਕਹਿੰਦਾ, ਪੁੱਤਰਾ ਸਾਡੇ ਤੇ ਵੀ ਆਈ ਜਦੋਂ ਜਵਾਨੀ ਹੁੰਦੀ ਸੀ, ਕਾਟੋ ਕਿੱਕਰ ਤੋਂ ਜਾਂਦੀ ਲਾਹੀ ਹੁੰਦੀ ਸੀ, ਹੁਣ ਲਹਿੰਦਾ ਨਹੀਂ ਗਾ ਟੀਸੀ ਵਾਲਾ ਬੇਰ ਨੀ ਜਵਾਨੀਏ।
ਇੱਕ ਵਾਰੀ ਆ ਜਾ ਮੁੜ ਫੇਰ ਨੀ ਜਵਾਨੀਏ, ਇੱਕ ਵਾਰੀ ਆ ਜਾ ਮੁੜ ਫੇਰ ਨੀ ਜਵਾਨੀਏ। ਇਹ ਜਵਾਨੀ ਬਾਰ-ਬਾਰ ਨਹੀਂ ਆਉਂਦੀ, ਸਾਂਭ ਲਓ ਜਵਾਨੀ ਨੂੰ। ਬੱਲੇ ਬੱਲੇ ਬੱਲੇ, ਲੱਗਿਆ ਹੋਇਆ ਜ਼ੋਰ ਹੈ ਨੰਗਲ ਖੁਰਦ ਦੀ ਧਰਤੀ। ਇੱਕ ਗੱਲ ਪੱਕੀ ਆ, ਬਾਹਰਲਿਆਂ ਦਾ ਜ਼ੋਰ ਬਾਹਲਾ ਲੱਗੀ ਜਾਂਦਾ, ਕੋਚਾਂ ਦਾ, ਕੋਚਾਂ ਦਾ ਜ਼ੋਰ ਮੀਤਿਆ ਬਾਹਲਾ ਲੱਗੀ ਜਾਂਦਾ। ਇੱਧਰ ਸਰਦੂਲਗੜ੍ਹ ਵਾਲੇ ਕੋਚਾਂ ਦਾ ਜ਼ੋਰ ਬਾਹਲਾ ਲੱਗੀ ਜਾਂਦਾ ਹੈ। ਬੱਲੇ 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 ਬੱਲੇ, ਇੱਧਰ ਲਾਲੀ ਵੀ ਆਇਆ ਹੋਇਆ ਘਰਾਂਗਣੇ ਵਾਲਾ। ਲਾਲੀ ਘਰਾਂਗਣੇ ਵਾਲਾ ਵੀ ਸਾਡਾ ਭਰਾ ਪਹੁੰਚਿਆ ਹੋਇਆ ਹੈ। ਮੇਰੇ ਨਾਲ 15 ਸਾਲ ਕਬੱਡੀ ਖੇਡਦਾ ਰਿਹਾ ਤੇ ਸਾਡੀ ਖੜਕਦੀ ਵੀ ਬਹੁਤ ਰਹੀ ਹੈ। ਕਦੇ ਖਾਰਾ ਬਰਨਾਲਾ ਫਸਟ, ਕਦੇ ਘਰਾਂਗਣਾ ਫਸਟ। ਲਾਲੀ ਵੀਰ ਹੈ ਸਾਡਾ, ਵਾਹਿਗੁਰੂ ਨੇ ਮਿਹਰ ਕੀਤੀ ਹੈ, ਮੁੰਡਾ ਗੁਰਸਿੱਖ ਬਣ ਗਿਆ ਹੈ। ਪਰ ਇੱਧਰ ਬੱਲੇ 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 ਬੱਲੇ, ਭੱਜ ਭੱਜ ਜਵਾਨਾ ਭੱਜ, ਭੱਜਦਿਆਂ ਨੂੰ ਇੱਕੋ ਜਿਹੇ ਬਾਣ ਮਿੱਤਰੋ, ਟੱਕਰੇ ਨੇ ਹਾਣੀਆਂ ਨੂੰ ਹਾਣ ਮਿੱਤਰੋ। ਰਾਜਾ ਖੇਲਾ ਗੱਲ ਲਿਖੇ ਲੱਖ ਲੱਖ ਦੀ, ਧੁੰਮ ਪੈ ਗਈ ਨੰਗਲ ਦੇ ਕਬੱਡੀ, ਮੇਰੇ ਵੀ ਧੁੰਮ ਪੈ ਗਈ ਨੰਗਲ ਦੇ ਲੋਹੜਾ ਲੋਹੜ ਕੱਪ ਦੀ, ਕਿਉਂਕਿ ਰੋਜ਼ ਘੋੜਿਆ ਕਬੱਡੀ ਬੋਲਦਾ, ਮੂੰਹ ਤੇ ਚੜ੍ਹਿਆ ਪਿਆ ਕੰਮ। ਹਾਂਜੀ ਹਾਂਜੀ, ਧੁੰਮ ਪੈ ਗਈ ਕਹਿੰਦੇ ਨੰਗਲ ਦੇ ਲੋਹੜਾ ਲੋਹੜ ਦੇ ਕੱਪ ਦੀ। ਬੱਲੇ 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 ਬੱਲੇ। ਬੱਲੇ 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 ਬੱਲੇ।
ਥੱਲੇ ਬਹਿ ਜਾਓ ਜੀ, ਥੱਲੇ ਕਿਰਪਾ ਕਰਕੇ। ਬਾਹ ਦੇ ਮੇਵੇ ਦੀਂਹਦਾ ਨਹੀਂ ਬਾਈ ਇੱਧਰੋਂ।
ਹਾਂ।
ਬਾਹ ਦੇ ਇਹਨਾਂ ਨੂੰ, ਬਾਹ ਦੇ ਥੋੜ੍ਹਾ ਜਿਹਾ।
ਉਹ ਪਿੱਛੇ ਹੋਇਆ, ਜੇ ਕੋਈ ਬੋਰੀ ਲੈ ਕੇ ਉੱਤੇ ਡਿੱਗ ਪਿਆ ਨਾ, ਤੇਰਾ ਪਿੰਜਰਾ ਕੱਢ ਦੂੰ। ਪਿੱਛੇ ਹੋ ਜਾ, ਬੱਚਾ ਜਿਹਾ।
ਹਾਂ।
ਪਿੱਛੇ ਹੋ, ਪਿੱਛੇ,
ਬੱਲੇ ਬੱਲੇ, ਤਾੜੀ ਮਾਰ ਦੋ। ਖਿੱਚ ਲਿਆ ਕੰਮ।
ਪਿੱਛੇ ਹੋ
ਖਿੱਚ ਲਿਆ ਕੰਮ। ਬੱਲੇ ਬੱਲੇ।
ਚੱਲ ਬਿੱਟੂ, ਚੱਲ ਬਿੱਟੂ, ਚੱਲ ਬਿੱਟੂ। ਬਿੱਟੂ ਦਾ ਗਰਾਮ ਖੋਲੀ ਫਿਰਦਾ ਸ਼ਰਟ ਦੇ। ਉਹ ਇੱਕ ਦੂਜੇ ਦੇ ਵਿੱਚ ਨਾ ਵੱਜਿਆ ਕਰੋ। ਇੱਕ ਗੱਲ ਪੱਕੀ, ਅੱਜ ਇਹਨਾਂ ਨੂੰ ਨੀਂਦ ਬਾਹਲੀ ਵਧੀਆ ਆਊ ਰਾਤ ਨੂੰ, ਐਂ ਨਹੀਂ ਪਤਾ ਲੱਗਣਾ ਵੀ ਕਿੱਥੇ ਪਏ ਆ। ਅੱਜ ਇਹਨਾਂ ਨੂੰ ਸਾਰਿਆਂ ਨੂੰ ਨੀਂਦ ਵਧੀਆ ਆਊਗੀ। ਬੱਲੇ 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 ਬੱਲੇ, ਸੁਨਾਮ ਵਾਲਿਓ, ਆਪਣਾ ਉਹ ਸਰਦੂਲਗੜ੍ਹ ਵਾਲਿਓ, ਖਿੱਚੋ ਕੰਮ। ਟੋਹਾਣਾ ਤੇ ਸਰਦੂਲਗੜ੍ਹ। 1966 ਦੇ ਵਿੱਚ ਹਰਿਆਣੇ ਤੇ ਪੰਜਾਬ ਦੀ ਵੰਡ ਹੋਈ ਹੈ, ਪਰ ਹਰਿਆਣੇ ਵਾਲੇ ਕਿਸਾਨੀ ਸੰਘਰਸ਼ ਦੇ ਵਿੱਚ ਵੀ ਪੰਜਾਬ ਦੇ ਮੋਢੇ ਨਾਲ ਮੋਢਾ ਲਾ ਕੇ ਖੜੇ ਐ। ਸ਼ੇਰਿਆ।
ਹਾਂਜੀ।
ਕਰਦੇ ਤਕੜੇ ਮੁੰਡਿਆਂ ਨੂੰ।
ਲਓ ਉਧਰ ਦੇਖਦੇ ਵੀ ਲੈ ਕੇ ਕੰਮ ਖਿੱਚ ਕੇ ਇੱਧਰ ਚੋਬਰ। ਏ ਬੱਲੇ ਬੱਲੇ ਬੱਲੇ, ਮਾਰੋ ਤਾੜੀ। ਏ ਨਹੀਂ ਰੀਸਾਂ, ਨਹੀਂ ਰੀਸਾਂ।
ਗੱਗੀ ਪ੍ਰਧਾਨ ਕਿੱਥੇ? ਬਿੱਟੂ, ਬਿੱਟੂ, ਗੱਗੀ ਪ੍ਰਧਾਨ ਕਿੱਥੇ? ਬਿੱਟੂ, ਮਾੜਾ ਗਰਾਊਂਡ 'ਚ ਭੇਜ ਦੇ। ਗੱਗੀ ਪ੍ਰਧਾਨ ਕਿੱਥੇ ਹੈ?